ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our YouTube channel Shahi Libaas. ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੀ ਹੈ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ। ਸਾਰੇ ਸੂਟ ਨੇ ਜਿਹੜੇ ਆਫਰ ਪ੍ਰਾਈਸਿਸ ਤੇ ਰਹਿਣਗੇ। ਇਹ ਜਿਹੜੀ ਸੇਲ ਹੈਗੀ ਹੈ, ਇਹ ਰੱਖੜੀਆਂ ਦੇ ਤਿਉਹਾਰ ਲਈ ਸਪੈਸ਼ਲ ਹੈ ਜਿਹੜੀ ਸੇਲ ਲਗਾਈ ਗਈ ਹੈ, ਤੇ ਇਹਦੇ ਵਿੱਚ ਸਾਰੇ ਹੀ ਸੂਟਸ ਨੇ ਜਿਹੜੇ ਹੈਂਡ ਵਰਕ ਦੇ ਰਹਿਣਗੇ, ਵਿਦ ਦੁਪੱਟਾ, ਲੇਸ ਦੀ ਫਿਨਿਸ਼ਿੰਗ ਸਾਰੇ ਸੂਟ ਰਹਿਣਗੇ। ਸਾਰੇ ਸੂਟਸ ਦਾ ਜਿਹੜਾ ਪ੍ਰਾਈਸ ਹੋਊਗਾ ਉਹ ਸਿਰਫ ਤਿੰਨ ਹਜ਼ਾਰ ਰੁਪਏ ਹੋਊਗਾ। ਸੋਹਣੇ ਪਾਰਟੀ ਵੇਅਰ ਸੂਟ ਨੇ, ਵੈਡਿੰਗ ਸੀਜ਼ਨ ਲਈ ਪਰਫੈਕਟ ਆਪਸ਼ਨ ਹੈ। ਸੋ ਅੱਜ ਅਸੀਂ ਇਹ ਸਾਰੇ ਸੂਟਸ ਨੇ ਤੁਹਾਨੂੰ ਇੱਕ ਇੱਕ ਕਰਕੇ ਦਿਖਾਵਾਂਗੇ। ਸੋ ਫਸਟ ਸੂਟ ਹੈ ਜੋ ਆਪਣਾ ਕਰੇਪ ਦੇ ਉੱਪਰ ਰਹੇਗਾ। ਇਹ ਸੂਟ ਆ ਜਿਹੜਾ ਕਰੇਪ ਦੇ ਉੱਪਰ ਹੈਗਾ, ਨੈਕ ਵਰਕ ਆਏਗਾ ਇਸ ਦਾ ਸਾਰਾ। ਤੁਸੀਂ ਡਿਟੇਲਿੰਗ ਦੇਖ ਸਕਦੇ ਹੋ ਵਰਕ ਦੀ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਹੋਇਆ। ਔਰ ਇਸ ਦੇ ਨਾਲ ਦੁਪੱਟਾ ਆਏਗਾ ਚਨੌਨ ਦਾ, ਬਹੁਤ ਹੀ ਸੋਹਣਾ ਦੁਪੱਟਾ। ਇਹਦੀ ਲੇਸ ਦੀ ਫਿਨਿਸ਼ਿੰਗ ਹੋਈ ਹੈ ਸਾਰੇ ਦੁਪੱਟੇ ਦੇ ਉੱਪਰ, ਡਬਲ ਲੇਸ ਲਗਾ ਕੇ ਇਸ ਦੇ ਨਾਲ। ਇਹਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ। ਜਿੰਨੇ ਵੀ ਸੂਟਸ ਦਿਖਾਵਾਂਗੇ ਸਾਰਿਆਂ ਦੀ ਪ੍ਰਾਈਸ ਰੇਂਜ ਸੇਮ ਹੀ ਰਹੂਗੀ। ਸਾਰੇ ਸੂਟ ਤੁਹਾਨੂੰ ਵਿਦ ਦੁਪੱਟਾ ਮਿਲਣਗੇ। ਸੋ ਨੈਕਸਟ ਆਰਟੀਕਲ ਆ ਜਾਏਗਾ ਇਸ ਤਰ੍ਹਾਂ। ਸਾਰੇ ਫਰੰਟ ਦੇ ਉੱਪਰ ਜਿਹੜੇ ਨੇ ਬੂਟੀਆਂ ਪਾਈਆਂ ਗਈਆਂ ਨੇਗੀਆਂ, ਬਹੁਤ ਹੀ ਜ਼ਿਆਦਾ ਸੋਹਣੀਆਂ ਨੇ। ਔਰ ਇਸ ਦੀ ਸਲੀਵਸ ਤੇ ਵੀ ਵਰਕ ਆਏਗਾ। ਸਾਰੇ ਸੂਟਸ ਦੇ ਉੱਪਰ ਸਲੀਵਸ ਤੇ ਵੀ ਵਰਕ ਤੁਹਾਨੂੰ ਮਿਲੂਗਾ। ਔਰ ਸਾਰੇ ਘੇਰੇ ਦਾ, ਫਰੰਟ ਦਾ ਅਲੱਗ-ਅਲੱਗ ਡਿਜ਼ਾਈਨ ਨੇ, ਅਲੱਗ-ਅਲੱਗ ਕਲਰ ਨੇ ਜੀ ਸਾਰਿਆਂ ਦੇ। ਇਹ ਇਸ ਦੇ ਨਾਲ ਵਿਸਕੋਸ ਦਾ ਜਿਹੜਾ ਦੁਪੱਟਾ ਹੈਗਾ, ਲੇਸ ਇਹਦੇ ਫਿਨਿਸ਼ਿੰਗ ਹੈ ਜਿਹੜੀ ਲੇਸ ਦੀ ਹੋਈ ਹੋਈ ਹੈ। ਨੈਕਸਟ ਕਲਰ ਹੈ ਜੀ ਪਿੰਕ ਪੀਚ ਦਾ ਸ਼ੇਡ ਆ, ਬਹੁਤ ਹੀ ਜ਼ਿਆਦਾ ਸੋਹਣਾ ਸ਼ੇਡ ਹੈ ਇਸ ਦਾ। ਇਹਦੇ ਘੇਰੇ ਦੇ ਉੱਤੇ ਵਰਕ ਹੈ ਜੀ ਸਾਰੇ ਸੂਟ ਦੇ ਵਿੱਚ। ਫਰੰਟ ਦੇ ਉੱਪਰ ਸਿੱਪੀ ਹੈ ਜਿਹੜੀ ਲਗਾਈ ਗਈ ਹੈ। ਸਾਰੇ ਹੈਂਡ ਵਰਕ ਦੇ ਸੂਟ ਨੇਗੇ, ਸਾਰੇ ਦੇ ਸਲੀਵਸ ਦੇ ਉੱਪਰ ਵਰਕ ਆਏਗਾ ਔਰ ਦੁਪੱਟਾ ਜਿਹੜਾ ਤੁਹਾਨੂੰ ਨਾਲ ਲੇਸ ਲਗਾ ਕੇ ਦਿੱਤਾ ਜਾਊਗਾ। ਨੈਕਸਟ ਆਰਟੀਕਲ ਹੈ, ਇਹ ਹੈਗੇ ਨੇ ਆਪਣੇ ਪੈਨਲ ਬਣੇ ਹੋਏ ਨੇ। ਇਸ ਨੂੰ ਆਪਾਂ ਵਿਚਕਾਰ ਜਿਵੇਂ ਕਿ ਕੱਟ ਪਾ ਕੇ ਵੀ ਆਪਾਂ ਸੂਟ ਆ ਜਿਹੜਾ ਰੈਡੀ ਕਰ ਸਕਦੇ ਹਾਂ, ਜਿੱਦਾਂ ਹੈ ਇਸੇ ਤਰ੍ਹਾਂ ਵੀ ਰੈਡੀ ਕਰ ਸਕਦੇ ਹਾਂ। ਇਹਦੀ ਡਿਜ਼ਾਈਨਿੰਗ ਆਪਾਂ ਹੋਰ ਵੀ ਸੋਹਣੀ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਸੋਹਣੇ ਅਸੀਂ ਸੂਟ ਨੇ ਜਿਹੜੇ ਰੈਡੀ ਕੀਤੇ ਆ ਇਹ। ਇਸ ਦੇ ਨਾਲ ਵੀ ਤੁਹਾਨੂੰ ਦੁਪੱਟਾ ਡਾਈ ਮਿਲੂਗਾ। ਸਾਰੇ ਇਹ ਵਿਸਕੋਸ ਦਾ ਜਿਹੜਾ ਸਟੱਫ ਹੈ, ਵਿਸਕੋਸ ਦਾ ਹੀ ਅਸੀਂ ਤੁਹਾਨੂੰ ਜਿਹੜਾ ਦੁਪੱਟਾ ਇਹਦੇ ਨਾਲ ਪੇਅਰ ਅਪ ਕਰਾਂਗੇ। ਇਹ ਉਸ ਦੇ ਵਿੱਚ ਨੈਕਸਟ ਕਲਰ ਆ ਜਾਏਗਾ, ਜਿਹੜਾ ਡਿਜ਼ਾਈਨ ਇਹਨਾਂ ਦਾ ਉਹ ਸੇਮ ਰਹੇਗਾ, ਪਲੱਸ ਇਹਦੀ ਸਲੀਵਸ ਤੇ ਵਰਕ ਆਏਗਾ। ਦੁਪੱਟੇ ਅਸੀਂ ਸਾਰਿਆਂ ਦੇ ਨਾਲ ਤੁਹਾਨੂੰ ਵਿਸਕੋਸ ਔਰਗੈਂਜ਼ਾ ਦੇ ਹੀ ਡਾਈ ਕਰਕੇ ਤੇ ਨਾਲ ਇਹਦੀ ਲੇਸ ਲਗਾ ਕੇ ਅਸੀਂ ਦੇਵਾਂਗੇ। ਇਹ ਪਿੰਕ ਸ਼ੇਡ ਆ ਜਾਏਗਾ। ਇਸ ਦੇ ਵਿੱਚ ਪੈਨਲਸ ਜਾਂਦੇ ਨੇ, ਇੱਕ ਬੂਟੇ ਦੇ ਨਾਲ ਇੱਕ ਹੋਰ ਪੈਨਲ ਹੈ ਜਿਹੜਾ ਸ਼ਾਰਟ ਦੇ ਵਿੱਚ ਰੱਖਿਆ ਗਿਆ ਗਲੇ ਦੀ ਲੈਂਥ ਨੂੰ।
ਪਲੱਸ ਇਹਦੀ ਸਲੀਵਸ ਦੇ ਉੱਪਰ ਵਰਕ ਆਏਗਾ। ਸਾਰਾ ਹੀ ਹੈਂਡ ਵਰਕ ਦਾ ਕੰਮ ਹੈ। ਸਾਰੇ ਸੂਟਸ ਨੇ ਜਿਹੜੇ ਹੈਂਡ ਵਰਕ ਦੇ ਵਿੱਚ ਰਹਿਣਗੇ। ਕਲਰ ਸਾਰਿਆਂ ਦੇ ਅਲੱਗ-ਅਲੱਗ ਨੇ ਜੀ, ਸਾਰੇ ਹੀ ਬਹੁਤ ਸੋਹਣੇ ਕਲਰਸ ਨੇਗੇ। ਸਾਰਿਆਂ ਦੇ ਫਰੰਟ ਨੇ ਜਿਹੜੇ ਪੂਰੇ ਹੈਵੀ ਬਣੇ ਹੋਏ ਨੇ। ਇਸ ਦਾ ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਇਹਦੀ ਸਲੀਵਸ ਦੇ ਉੱਪਰ ਵਰਕ ਆਏਗਾ। ਇਸ ਦੇ ਨਾਲ ਵੀ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ। ਨੈਕਸਟ ਆਰਟੀਕਲ ਹੈ, ਇਸ ਦੇ ਨਾਲ ਇਹ ਵਾਲਾ ਦੁਪੱਟਾ ਆਏਗਾ ਵਿਸਕੋਸ ਦਾ ਵਿਦ ਲੇਸ ਫਿਨਿਸ਼ਿੰਗ, ਔਰ ਇਸ ਸੂਟ ਦਾ ਵੀ ਫਰੰਟ ਦਾ ਵਰਕ ਆਏਗਾ ਸਾਰਾ। ਕਲਰ ਕੰਟਰਾਸਟ ਨੇ ਜਿਹੜੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਲਗਾਏ ਨੇ। ਸਾਰੇ ਸੂਟ ਨੇ ਜਿਹੜੇ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਰਹਿਣਗੇ। ਸੀ ਗ੍ਰੀਨ ਸ਼ੇਡ ਦੇ ਵਿੱਚ ਕਲਰਸ ਜਿਹੜੇ ਵੀ ਪਾਏ ਨੇ ਰੇਸ਼ਮ ਦੇ ਕਲਰਸ ਨੇਗੇ। ਜੋ ਵੀ ਰੇਸ਼ਮ ਦਾ ਜਿਹੜਾ ਥ੍ਰੈਡ ਯੂਜ਼ ਕੀਤਾ, ਕਲਰ ਬਹੁਤ ਹੀ ਜ਼ਿਆਦਾ ਜੱਚ ਰਹੇ ਨੇ। ਇਹਦੇ ਵੀ ਸਾਰੇ ਫਰੰਟ ਦੇ ਉੱਪਰ ਵਰਕ ਆਏਗਾ, ਪਲੱਸ ਇਹਦੀ ਸਲੀਵਸ ਦੇ ਉੱਤੇ ਵਰਕ ਆਊਗਾ। ਦੁਪੱਟੇ ਜੀ ਅਸੀਂ ਸਾਰਿਆਂ ਦੇ ਨਾਲ ਹੀ ਰੈਡੀ ਕਰਕੇ ਜਿਹੜੇ ਤੁਹਾਨੂੰ ਦੇਵਾਂਗੇ। ਇੱਕ ਹੈਂਡ ਵਰਕ ਦੇ ਵਿੱਚ ਇੱਕ ਨਿਊ ਐਂਡ ਯੂਨੀਕ ਜਿਹਾ ਜਿਹੜਾ ਆਰਟੀਕਲ ਹੈ, ਬਹੁਤ ਜ਼ਿਆਦਾ ਸੋਹਣਾ ਪਫ ਵਰਕ ਆਏਗਾ। ਨਾਲ ਹੀ ਇਸ ਤੇ ਜਿਹੜੇ ਮੋਤੀ ਔਰ ਸਿੱਪੀ ਦਬਕੇ ਦਾ ਕੰਮ ਹੈ। ਇਸ ਦੇ ਨਾਲ ਸਾਰੇ ਸੂਟ ਦੇ ਵਿੱਚ ਫਰੰਟ ਦੇ ਉੱਪਰ ਇਸ ਤਰ੍ਹਾਂ ਬੂਟੀ ਹੈ ਜਿਹੜੀ ਪਾਈ ਗਈ ਹੈ। ਇਸ ਦੇ ਨਾਲ ਵੀ ਆਪਾਂ ਦੁਪੱਟਾ, ਇਹ ਵਿਸਕੋਸ ਔਰਗੈਂਜ਼ਾ ਦਾ ਸਟੱਫ ਰਹੂਗਾ, ਔਰ ਇਸ ਦੇ ਨਾਲ ਵੀ ਆਪਾਂ ਦੁਪੱਟਾ ਵੀ ਇਸੇ ਹੀ ਸਟੱਫ ਦੇ ਵਿੱਚ ਤੁਹਾਨੂੰ ਲੇਸ ਲਗਾ ਕੇ ਰੈਡੀ ਕਰਕੇ ਦੇਵਾਂਗੇ। ਇਸ ਦੇ ਵਿੱਚ ਇੱਕ ਆਰਟੀਕਲ ਇਹ ਆ ਜਾਊਗਾ, ਕਲਰ ਹੈ ਜਿਹੜਾ। ਨੈਕਸਟ ਹੈ ਜੋ ਗ੍ਰੇ ਸ਼ੇਡ ਦਾ ਆਏਗਾ। ਇਹ ਜਾਰਜਟ ਦੇ ਵਿੱਚ ਹੈ ਜੀ। ਇਹ ਵਾਲਾ ਸਟੱਫ ਹੈ ਜਿਹੜਾ, ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਡਿਫਰੈਂਟ ਜਿਹੜੇ ਆਰਟੀਕਲਸ ਨੇ, ਡਿਫਰੈਂਟ ਹੀ ਡਿਜ਼ਾਈਨ ਨੇਗੇ। ਸੋ ਇਹਨਾਂ ਸਾਰੇ ਸੂਟਸ ਦੇ ਵਿੱਚੋਂ ਤੁਹਾਨੂੰ ਜੋ ਵੀ ਸੂਟ ਪਸੰਦ ਆ ਰਿਹਾ, ਸਾਨੂੰ ਇਸ ਦਾ ਸਕਰੀਨਸ਼ਾਟ ਭੇਜੋ ਤੇ ਆਪਣਾ ਜਿਹੜਾ ਆਰਡਰ ਹੈ ਉਹ ਪਲੇਸ ਕਰ ਸਕਦੇ ਹੋ, ਬੁੱਕ ਕਰ ਸਕਦੇ ਹੋ। ਜਿਨ੍ਹਾਂ ਦੀ ਵੀ ਪੇਮੈਂਟ ਪਹਿਲਾਂ ਆਏਗੀ, ਉਸੇ ਦਾ ਹੀ ਸੂਟ ਫਸਟ ਟਾਈਮ ਤੇ ਜਿਹੜਾ ਬੁੱਕ ਕੀਤਾ ਜਾਊਗਾ। ਸੋ ਸਟਾਕ ਆਪਣੇ ਕੋਲ ਕਾਫੀ ਅਮਾਉਂਟ ਦੇ ਵਿੱਚ ਹੈ। ਤੁਸੀਂ ਸਾਨੂੰ ਕੋਈ ਵੀ ਜਿਹੜਾ ਸੂਟ ਪਸੰਦ ਆ ਰਿਹਾ, ਉਹਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। Thank you so much.